ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਸ ਤਰ੍ਹਾਂ ਕੱਲ੍ਹ ਦੀ ਜਿਹੜੀ ਘਟਨਾ ਚੱਲ ਰਹੀ ਆ ਕਿ ਬੱਚੇ ਦੇ ਨਾਲ Hoshiarpur ਦੇ ਵਿੱਚ ਪ੍ਰਵਾਸੀ ਜਿਹੜਾ ਭਈਏ ਦੇ ਵੱਲੋਂ ਬੱਚੇ ਨਾਲ ਦੁਸ਼ਕਰਮ ਕਰਕੇ ਤੇ ਬਾਅਦ ਵਿੱਚ ਇਹੋ ਜਿਹੀ ਘਿਨਾਉਣੀ ਮੌਤ ਦਿੱਤੀ ਗਈ ਆ ਵੀ ਜਿਹੜੀ ਜੇ ਆਪਾਂ ਕਹੀਏ ਨਾ ਭਈ ਕੋਈ, ਹਾਂ, ਲੜਾਈਆਂ ਝਗੜੇ ਸੌ ਦੁਨੀਆ ਦੇ ਚੱਲਦੇ ਆ, ਪਰ ਇਹੋ ਜਿਹੇ ਜਿਹੜਾ ਦਰਿੰਦਗੀ ਵਾਲਾ ਇਸ ਅਪਰਾਧੀ ਨੇ ਕੰਮ ਕੀਤਾ ਆ, ਮੈਂ ਕਹਿੰਦਾ ਇਹਨਾਂ ਦੇ ਜਿੰਨੇ ਵੀ ਦੇਖੋ, ਹਾਂ, ਪੰਜਾਬੀਆਂ ਦੇ ਇੱਥੇ ਕੰਮ ਕਰਨ ਨੂੰ ਪੰਜਾਬੀ ਬਾਹਰ ਗਏ ਆ ਜਾਂ ਪ੍ਰਵਾਸੀ ਵੀ ਇੱਥੇ ਆਏ ਆ, ਗੱਲ ਕੰਮ ਕਾਰ ਕਰਨ। ਜੇ ਸਾਡੇ ਬੰਦੇ 50-50 ਲੱਖ ਰੁਪਈਆ ਲਾ ਕੇ ਅਮਰੀਕਾ ਗਏ ਆ, ਜੇ ਉਹ ਲੜਾਈਆਂ ਝਗੜੇ ਉੱਥੇ ਕੋਈ ਕਰਦੇ ਆ ਤਾਂ ਸਰਕਾਰਾਂ ਉਹਲੇ ਫੜ ਕੇ ਇਹਨੂੰ ਡਿਪੋਰਟ ਕਰ ਦਿੰਦੀਆਂ ਆ, ਜਿਹੜੇ ਇੰਨੇ ਇੰਨੇ ਰੁਪਈਏ ਲਾ ਕੇ ਗਏ ਆ। ਇਹ ਨਹੀਂ ਵੀ 100 ਰੁਪਏ ਟਿਕਟ ਚ ਲਈ, ਉੱਥੋਂ ਟਿਕਟ ਵੀ ਲੈਂਦੇ ਕਿ ਨਹੀਂ, ਤਾਂ ਟ੍ਰੇਨੇ ਚੜ੍ਹਦੇ ਇੱਥੇ ਆ ਕੇ ਉਤਰ ਗਏ ਤੇ ਇੱਥੇ ਆ ਕੇ ਉਹ ਆਪਣੇ ਸਾਨੂੰ ਬਾਹਰਲੇ ਦੇਸ਼ ਆ ਗਏ। ਤੇ ਇੱਥੇ ਆ ਕੇ ਜੇ ਕਾਨੂੰਨ ਵਿਵਸਥਾ ਨੂੰ ਭੰਗ ਕਰਨ, ਇੱਥੇ ਪੰਜਾਬ ਦੇ ਵਿੱਚ ਆ ਕੇ ਲੁੱਟਾਂ ਖੋਹਾਂ ਕਰਨ, ਬੱਚਿਆਂ ਨੂੰ ਦੁਸ਼ਕਰਮ ਕਰਨ, ਉਹਨਾਂ ਨੂੰ ਮਾਰਨ, ਤੇ ਸੋ ਜਿਹੜਾ ਅਪਰਾਧੀਆਂ ਵਾਲੇ ਕੰਮ ਕਰਨ ਦਾ, ਇਹਦੀ ਬਿਲਕੁਲ ਮੈਂ ਕਹਿੰਦਾ ਬਈ ਸਰਕਾਰ ਨੂੰ ਇਹੋ ਜਿਹਾ ਕਾਨੂੰਨ ਬਣਾਉਣਾ ਚਾਹੀਦਾ। ਇੱਕ ਤਾਂ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਅਸੀਂ ਰਾਜਸਥਾਨ ਜਾਂ ਹਿਮਾਚਲ ਵਿੱਚ ਜਗ੍ਹਾ ਨਹੀਂ ਲੈ ਸਕਦੇ, ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ ਕਿ ਜੇ ਪੰਜਾਬ ਦੇ ਵਿੱਚ ਜਿਹੜਾ ਬਾਹਰਲਾ ਬੰਦਾ ਜਗ੍ਹਾ ਨਾ ਲੈ ਸਕੇ। ਤੇ ਹੁਣ ਦੇਖੋ, ਇੰਨੀ ਪੰਜਾਬੀਆਂ ਦੇ ਕੋਲ ਜਗ੍ਹਾ ਨਹੀਂ ਜਿੰਨੀ ਇੱਥੋਂ ਪੰਜਾਬ ਤੋਂ ਬਾਹਰ ਪ੍ਰਵਾਸੀਆਂ ਨੇ ਆ ਕੇ ਇੱਥੇ ਲੈ ਲਏ ਆ। ਤੇ ਲੈ ਕੇ ਹੁਣ ਜਿਹੜੇ ਉੱਥੇ ਕੋਈ ਜਿਹੜੇ ਸਹੀ ਬੰਦੇ ਚਲੋ ਕੰਮ ਕਰਦੇ ਆ, ਇੱਥੇ ਕੰਮ ਕਰਦੇ, ਆਪਣਾ ਕਰਮ ਕਰਨ, ਪਰ ਜਿਹੜੇ ਆ ਲੁੱਟਾਂ ਖੋਹਣ ਨੂੰ ਸਿੱਧੇ ਹੋਏ ਆ, ਮਰਨ ਮਰਾਉਣ ਨੂੰ ਸਿੱਧੇ ਹੋਏ ਆ, ਵੀ ਠੀਕ ਆ ਬਾਈ ਲੁੱਟ ਲਓ, ਕੋਈ ਕੰਮ ਕਾਰ ਕਰੀਏ, ਕੋਈ ਨਾ ਲੁੱਟਾਂ ਖੋਹਾਂ ਦੇ ਨਾਲ ਮਾਰ ਮਾਰ ਕੇ ਤਾਂ ਆਪਾਂ ਇਸ ਤਰ੍ਹਾਂ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰੀਏ। ਇਹੋ ਜਿਹੇ ਬੰਦਿਆਂ ਨੂੰ ਜਿਸ ਤਰ੍ਹਾਂ ਗੈਂਗਸਟਰਾਂ ਨੂੰ ਛੂਟ ਦਾ ਆਰਡਰ ਆ ਨਾ, ਤੇ ਸਰਕਾਰ ਨੂੰ ਚਾਹੀਦਾ ਵੀ ਇਹੋ ਜਿਹੇ ਬੰਦਿਆਂ ਨੂੰ ਥੈਂ ਤੇ ਛੂਟ ਦਾ ਆਰਡਰ ਚਾਹੀਦਾ, ਕੋਈ ਅਪੀਲ ਦਲੀਲ ਕੁਛ ਨਹੀਂ, ਕੋਈ ਫੰਡ ਦੀ ਲੋੜ ਨਹੀਂ। ਇਹੋ ਜਿਹਾ ਕੋਈ ਕਰਮ ਕਰਾ, ਉਸੇ ਵੇਲੇ ਤੁਰੰਤ ਗੋਲੀ ਮਾਰ ਦਿੱਤੀ ਜਾਵੇ ਇਹੋ ਜਿਹੇ ਵਿਅਕਤੀ ਨੂੰ, ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਵਧੀਆ ਹੋ ਸਕੇ। ਸੋ ਬਾਕੀ ਸਾਰਿਆਂ ਪਿੰਡਾਂ ਸ਼ਹਿਰਾਂ ਵਾਲਿਆਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਜਿਹੜੇ ਜਿਹੜੇ ਬੰਦੇ ਤੁਹਾਤੋਂ ਵੀ ਰਹਿੰਦੇ, ਉਹਦੇ ਆਧਾਰ ਕਾਰਡ, ਜਿਹਨੇ ਤੁਸੀਂ ਇੱਥੇ ਵੋਟਾਂ ਬਣਾ ਲਈਆਂ, ਜੇ ਤੁਸੀਂ ਇੱਕ ਸਿਆਸੀ ਤੌਰ ਤੇ ਵੋਟਾਂ ਬਣਾ ਲਈ, ਉਹਨਾਂ ਨੂੰ ਦੇਖੋ ਵੀ ਉਹ ਕਾਰੋਬਾਰ ਕਰਦੇ ਕੀ ਆ, ਉਹਦਾ ਪਿੱਛੋਂ ਰਿਕਾਰਡ ਕਿਹੋ ਜਿਹਾ ਆ, ਉਹਦਾ ਰਿਕਾਰਡ ਮੰਗਾਇਆ ਜਾਵੇ ਕਿ ਇਹਦਾ ਕ੍ਰਿਮੀਨਲ ਰਿਕਾਰਡ ਤਾਂ ਨਹੀਂ। ਜਿਹੜੇ ਕ੍ਰਿਮੀਨਲ ਬੰਦੇ ਨੂੰ ਬਿਲਕੁਲ ਨਾ ਇੱਥੇ ਰੱਖੋ। ਤੇ ਸਰਕਾਰ ਨੂੰ ਚਾਹੀਦਾ ਵੀ ਜਿਹੜੇ ਆਧਾਰ ਕਾਰਡ ਦੂਜੀ ਸਾਰੇ ਵੈਰੀਫਿਕੇਸ਼ਨ ਕਰਾਉਣ, ਤੇ ਜੇ ਕੋਈ ਬੰਦੇ ਸਹੀ ਕੰਮ ਕਾਰ ਕਰਨ ਵਾਲੇ ਨੂੰ ਰੱਖਣ, ਜਿਹੜੇ ਦੂਜੇ ਤੀਜੇ ਆ ਐਨਕਾਊਂਟਰ ਕਰਕੇ ਪੱਧਰੇ ਕਰਕੇ ਰਾਣੋ, ਜਿਹੜੇ ਬਾਕੀ ਚਾੜ੍ਹ ਕੇ ਪਰੇ ਮਾਰ। ਸੋ ਸਾਰੇ ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਜੈ ਜੈਕਾਰੇ ਬੁਲਾਵੇ, 96 ਕਰੋੜ ਪੰਥ ਖਾਲਸੇ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।